ਮੈਨੂੰ ਯਾਦ ਹੈ ਵੀ ਜਦੋਂ 12 ਦੇ ਵਿੱਚ ਮੈਂ ਇਲੈਕਸ਼ਨ ਲੜੀ ਹੈ, ਕੈਪਟਨ ਅਮਰਿੰਦਰ ਸਿੰਘ ਦੇ ਬੇਟੇ ਨੇ ਮੇਰੇ ਨਾਲ ਇਲੈਕਸ਼ਨ ਲੜੀ ਸੀ। ਸਾਡੇ ਪਿੰਡ ਦੇ ਸਾਰੇ ਲੋਕ ਮੇਰੇ ਨਾਲ ਸੀ, ਇੱਕ ਵੀ ਬਾਹਰ ਨਹੀਂ ਸੀਗੇ। ਇਹਨਾਂ ਨੇ 100 ਕੁ ਬੰਦਾ ਯੂਨੀਵਰਸਿਟੀ ਤੋਂ ਲਿਆ, 100 ਕੁ ਪੁਲਿਸ ਵਾਲਾ ਲਿਆ ਤੇ ਇੱਥੇ ਲਿਆ ਕੇ ਉਹਨਾਂ ਨੇ ਟੀਮ ਖੜੀ ਕਰ ਲਈ। ਸਾਡਾ ਪਿੰਡ ਵੀ ਸਾਰਾ ਬਾਹਰ ਆ ਗਿਆ। ਮੈਂ ਡਕਾਲੇ ਸੀਗਾ, ਡਕਾਲੇ ਸੁਨੇਹਾ ਲੱਗਿਆ ਕਿ ਜੀ ਪਿੰਡ ਤਾਂ ਪੂਰਾ ਇਕੱਠ ਹੋਇਆ ਹੋਇਆ ਜੀ, ਉੱਥੇ ਪੁਲਿਸ ਆਈ ਹੋਈ ਹੈ। ਤੇ ਮੈਂ ਉਹਨੂੰ ਕਿਹਾ ਵੀ ਲੜਾਈ ਝਗੜਾ ਨਹੀਂ ਕਰਨਾ ਆਪਾਂ ਨੇ। ਉਹ ਕਹਿੰਦੇ ਲੜਾਈ ਝਗੜਾ ਬਿਲਕੁਲ ਨਹੀਂ ਕਰਦੇ। ਉਹ ਕਹਿੰਦੇ ਵੀ ਤੁਸੀਂ ਪਿੰਡ 'ਚ ਵੜਨੋਂ ਕਿਵੇਂ ਰੋਕ ਸਕਦੇ ਹੋ? ਉਹ ਕਹਿੰਦੇ ਬਿਲਕੁਲ ਨਹੀਂ ਰੋਕਦੇ, ਤੁਸੀਂ ਦੱਸੋ ਕਿਹਦੇ ਘਰੇ ਜਾਣਾ? ਉਹ ਕਹਿੰਦੇ ਘਰੇ ਤਾਂ ਕਿਸੇ ਦੇ ਵੀ ਨਹੀਂ ਹੈ ਜਾਣਾ। ਉਹ ਸਾਡੇ ਫਿਰ ਸੜਕ ਜਾਂਦੀ ਆ, ਉੱਥੋਂ ਨਾਲ ਦੀ ਜਾਂਦੀ ਆ, ਗਾਹਾਂ ਨਾਭੇ ਦਾ ਏਰੀਆ ਸ਼ੁਰੂ ਹੋ ਜਾਂਦਾ।
ਅੱਛਾ ਜੀ।
ਤੇ ਉਹ ਕਹਿੰਦੇ ਇਸ ਤਰ੍ਹਾਂ ਇਹ ਸੜਕ ਲੰਘਣਾ ਹੈ। ਉਹ ਕਹਿੰਦੇ ਵੀ ਸੜਕ ਲੰਘ ਜਾਓ। ਸੜਕ ਲੰਘ ਕੇ ਦੂਜੇ ਪਾਸੇ ਲੱਗੇ, ਅਖਬਾਰਾਂ ਦੇ ਵਿੱਚ ਖਬਰਾਂ ਲੱਗ ਗਈਆਂ ਵੀ ਇਹਨਾਂ ਨੂੰ ਤਾਂ ਆਪਣੀ ਕੰਸਟੀਚੁਐਂਸੀ ਦਾ ਪਤਾ ਹੈ ਨਹੀਂ, ਇਹ ਤਾਂ ਸਮਾਣੇ ਦੀ ਬਜਾਏ ਤੇ ਨਾਭੇ ਦੇ ਵਿੱਚ ਜਾ ਵੜੇ। ਉਹ ਬਲਕਿ ਸਾਨੂੰ ਉਹਦਾ ਬੈਨੀਫਿਟ ਹੋਇਆ।
ਅੱਛਾ ਜੀ।
ਪਰ ਸਾਡੇ ਪਿੰਡ ਦਾ ਮੇਰਾ ਖਿਆਲ ਹੈ ਵੀ ਜਿੰਨਾ ਵਧੀਆ ਮਾਹੌਲ ਹੈ, ਸਾਰੇ ਪੰਜਾਬ 'ਚ ਨਹੀਂ ਇੰਨਾ ਵਧੀਆ ਮਾਹੌਲ ਹੋ ਸਕਦਾ।
ਹਾਂਜੀ, ਕਹਿੰਦੇ ਨੇ ਵੀ ਜੇ ਆਪਾਂ ਨੂੰ ਆਪਣੇ ਘਰ ਦਾ ਸਾਥ ਹੋਵੇ, ਫਿਰ ਆਪਾਂ ਦੁਨੀਆ ਨਾਲ ਲੜ ਸਕਦੇ ਹਾਂ। ਤੁਹਾਨੂੰ ਪਿੰਡ ਦਾ ਸਾਥ ਸੀਗਾ ਤਾਂ ਤੁਸੀਂ 2012 ਦੇ ਵਿੱਚ ਜਿੱਤੇ ਹੋ, ਤੁਹਾਡਾ ਕਹਿਣਾ?
ਬਿਲਕੁਲ ਠੀਕ ਹੈ, ਬਿਲਕੁਲ।